ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਹੁਮਾਯੂੰ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਤੀਹ M C Qs, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਦੋਨੋਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ। ਪਰਸੋਂ ਵਾਲੀ ਵੀਡੀਓ ਦੇ ਵਿੱਚ ਆਪਾਂ ਬਾਬਰ ਨਾਲ ਰਿਲੇਟਡ ਪੱਚੀ M C Q ਕੀਤੇ ਸੀ, ਅੱਜ ਕਰਾਂਗੇ ਹੁਮਾਯੂੰ ਨਾਲ ਰਿਲੇਟਡ। ਪਲੀਜ਼ ਵੀਡੀਓ ਯੂਜ਼ਫੁਲ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਅਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਰਦੇ ਹਾਂ ਸਟਾਰਟ ਅੱਜ ਦੀ ਵੀਡੀਓ ਦਾ। ਫਸਟ ਕੁਐਸਚਨ ਹੈ, ਹੁਮਾਯੂੰ ਕਿਸ ਦਾ ਉੱਤਰਾਧਿਕਾਰੀ ਸੀ? ਜੋ ਹੁਮਾਯੂੰ ਹੈ, ਇਹ ਕਿਸ ਦਾ ਉੱਤਰਾਧਿਕਾਰੀ ਸੀ? ਬਾਬਰ ਦਾ। Option number C is the right answer ਹੈ। ਦੇਖੋ, ਹੁਮਾਯੂੰ ਬਾਬਰ ਹੈ ਜੋ, ਇਹਨੇ ਪੰਦਰਾਂ ਸੌ ਛੱਬੀ ਈਸਵੀ ਦੇ ਵਿੱਚ ਪਾਣੀਪਤ ਦੇ ਪਹਿਲੇ ਯੁੱਧ ਦੇ ਵਿੱਚ ਇਬਰਾਹਿਮ ਲੋਧੀ ਨੂੰ ਹਰਾ ਕੇ ਮੁਗਲ ਸਾਮਰਾਜ ਦੀ ਸਥਾਪਨਾ ਕੀਤੀ ਸੀ ਤੇ ਪੰਦਰਾਂ ਸੌ ਤੀਹ ਈਸਵੀ ਦੇ ਵਿੱਚ ਇਸ ਦੀ ਮੌਤ ਹੋ ਗਈ ਸੀ। ਨੈਕਸਟ ਹੈ, ਹੁਮਾਯੂੰ ਦੀ ਤਾਜਪੋਸ਼ੀ ਕਦੋਂ ਕੀਤੀ ਗਈ? ਜੋ ਹੁਮਾਯੂੰ ਹੈ, ਇਹ ਬਾਬਰ ਦਾ ਮੁੰਡਾ ਸੀ। ਇਸ ਦੀ ਤਾਜਪੋਸ਼ੀ ਹੋਈ ਸੀ ਛੱਬੀ ਦਸੰਬਰ ਪੰਦਰਾਂ ਸੌ ਤੀਹ ਈਸਵੀ ਨੂੰ। Option number D is the right answer ਹੈ। ਤੇ ਰਾਜਗੱਦੀ ਤੇ ਹੁਮਾਯੂੰ ਹੈ ਜੋ ਬਾਈ ਸਾਲ ਦੀ ਉਮਰ ਦੇ ਵਿੱਚ ਰਾਜਗੱਦੀ ਦੇ ਉੱਤੇ ਬੈਠਾ ਸੀ। ਨੈਕਸਟ ਹੈ, ਹੁਮਾਯੂੰ ਸ਼ਬਦ ਦਾ ਕੀ ਭਾਵ ਹੈ? ਹੁਮਾਯੂੰ ਸ਼ਬਦ ਦਾ ਮਤਲਬ ਕੀ ਹੈ? ਭਗਵਾਨ। Option number C is the right answer ਹੈ। ਨੈਕਸਟ ਹੈ, ਕਿਸ ਯੁੱਧ ਤੋਂ ਬਾਅਦ ਹੁਮਾਯੂੰ ਭਗੌੜਾ ਬਣ ਗਿਆ? ਜੋ ਹੁਮਾਯੂੰ ਹੈ, ਇਹ ਭਗੌੜਾ ਬਣਿਆ ਸੀ ਕਿਸ ਯੁੱਧ ਤੋਂ ਬਾਅਦ? Option number B is the right answer ਹੈ, ਕਨੌਜ ਦਾ ਯੁੱਧ, ਜਾਂ ਇਸ ਨੂੰ ਬਿਲਗਰਾਮ ਦਾ ਯੁੱਧ ਵੀ ਕਹਿੰਦੇ ਨੇ। ਨੈਕਸਟ ਹੈ, ਜਿਹੜਾ ਕਨੌਜ ਦਾ ਯੁੱਧ ਹੋਇਆ ਸੀ, ਇਹ ਕਦੋਂ ਹੋਇਆ ਸੀ? ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ ਹੋਇਆ ਸੀ ਤੇ ਕਿਸ ਦੇ ਨਾਲ ਹੋਇਆ ਸੀ? ਸ਼ੇਰਸ਼ਾਹ ਸੂਰੀ ਦੇ ਨਾਲ। ਨੈਕਸਟ ਹੈ, ਕਿਸ ਮੁਗਲ ਬਾਦਸ਼ਾਹ ਦੀ ਮੌਤ ਪੌੜੀਆਂ ਤੋਂ ਤਿਲਕਣ ਨਾਲ ਹੋਈ? ਦੇਖੋ, ਦੀਨ ਪਨਾਹ ਨਗਰ ਦੀ ਜੋ ਸ਼ੇਰ ਮੰਡਲ, ਜਾਂ ਆਪਾਂ ਕਹਿੰਦੇ ਵੀ ਸ਼ੇਰ ਮੰਡਲ ਦੀਆਂ ਜੋ ਲਾਇਬ੍ਰੇਰੀ ਸੀ, ਪੁਸਤਕਾਲਿਆ ਸੀ, ਉਸਦੀ ਪੌੜੀਆਂ ਤੋਂ ਡਿੱਗ ਕੇ ਹੁਮਾਯੂੰ ਦੀ ਮੌਤ ਹੋ ਜਾਂਦੀ ਹੈ। Option number B is the right answer ਹੈ। ਤੇ ਕਦੋਂ ਹੁੰਦੀ ਹੈ? ਸਤਾਈ ਜਨਵਰੀ ਪੰਦਰਾਂ ਸੌ ਛਪੰਜਾ ਈਸਵੀ ਨੂੰ। ਸਤਾਈ ਜਨਵਰੀ ਪੰਦਰਾਂ ਸੌ ਛਪੰਜਾ ਈਸਵੀ ਨੂੰ ਸ਼ੇਰ ਮੰਡਲ ਨਾਂ ਦੀ ਜਿਹੜੀ ਲਾਇਬ੍ਰੇਰੀ ਸੀ ਦਿੱਲੀ ਦੇ ਵਿੱਚ, ਉਸ ਦੀ ਪੌੜੀਆਂ ਤੋਂ ਡਿੱਗਣ ਨਾਲ ਹੁਮਾਯੂੰ ਦੀ ਮੌਤ ਹੋ ਗਈ ਸੀ। ਨੈਕਸਟ ਹੈ, ਹੁਮਾਯੂੰ ਨੇ ਜਿਸ ਤਰ੍ਹਾਂ ਲੁੜਕ ਲੁੜਕ ਕੇ ਜੀਵਨ ਗੁਜ਼ਾਰਿਆ, ਉਸੇ ਤਰ੍ਹਾਂ ਉਹ ਮੁਸੀਬਤਾਂ ਤੋਂ ਬਾਹਰ ਨਿਕਲ ਆਇਆ, ਇਹ ਕਿਸ ਦਾ ਕਥਨ ਹੈ? ਇਹ ਕਿਸ ਦਾ ਕਥਨ ਹੈ? ਲੇਨ ਪੁਲ ਦਾ। Option number C is the right answer ਹੈ। ਦੇਖੋ ਇਹਨੂੰ ਕਿਵੇਂ ਯਾਦ ਕਰੋਗੇ ਵੀ ਲੁੜਕ ਲੁੜਕ ਕੇ ਜੀਵਨ ਗੁਜ਼ਾਰਿਆ, ਉਸੇ ਤਰ੍ਹਾਂ ਮੁਸੀਬਤਾਂ ਤੋਂ ਬਾਹਰ ਨਿਕਲਿਆ, ਮੁਸੀਬਤਾਂ ਤੋਂ ਪੁਲ ਦੇ ਸਹਾਰੇ ਬਾਹਰ ਨਿਕਲ ਆਇਆ।
ਨੈਕਸਟ ਹੈ, ਹੁਮਾਯੂੰ ਨੇ ਕਿੰਨੇ ਸਾਲ ਨਿਰਵਾਸਿਤ ਜੀਵਨ ਗੁਜ਼ਾਰਿਆ? ਹੁਮਾਯੂੰ ਨੇ ਨਿਰਵਾਸਿਤ ਜੀਵਨ ਹੈ ਜੋ ਪੰਦਰਾਂ ਸਾਲ ਗੁਜ਼ਾਰਿਆ ਸੀ। Option number C is the right answer ਹੈ। ਕਿੰਨੇ ਤੋਂ ਕਿੰਨੇ? ਪੰਦਰਾਂ ਸੌ ਚਾਲੀ ਦੇ ਵਿੱਚ ਜੋ ਕਨੌਜ ਦਾ ਬਿਲਗਰਾਮ ਦਾ ਯੁੱਧ ਹੋਇਆ ਸੀ, ਉਸ ਤੋਂ ਬਾਅਦ ਪੰਦਰਾਂ ਸੌ ਪਚਵੰਜਾ ਈਸਵੀ ਤੱਕ ਇਹ ਮਤਲਬ ਕਿ ਭਗੌੜਾ ਰਿਹਾ ਸੀ। ਤਾਂ ਪੰਦਰਾਂ ਸਾਲ ਹੈ ਜੋ ਇਸਨੇ ਨਿਰਵਾਸਿਤ ਜੀਵਨ ਗੁਜ਼ਾਰਿਆ ਸੀ। ਨੈਕਸਟ ਹੈ, ਪੰਦਰਾਂ ਸੌ ਪਚਵੰਜਾ ਈਸਵੀ ਦੇ ਸਰਹੰਦ ਦੇ ਯੁੱਧ, ਦੇਖੋ, ਸਰਹੰਦ ਦਾ ਯੁੱਧ ਕਦੋਂ ਹੋਇਆ ਸੀ? ਪੰਦਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਹੋਇਆ ਸੀ। ਕਿਸ ਅਫਗਾਨ ਸ਼ਾਸਕ ਨੂੰ ਪਰਾਜਿਤ ਕਰ ਹੁਮਾਯੂੰ ਨੇ ਦਿੱਲੀ ਨੂੰ ਦੁਬਾਰਾ ਪ੍ਰਾਪਤ ਕੀਤਾ? ਇਹ ਪ੍ਰਾਪਤ ਕੀਤਾ ਸੀ ਸਿਕੰਦਰ ਸ਼ਾਹ ਨੂੰ ਹਰਾ ਕੇ। Option number C is the right answer ਹੈ। ਪੰਦਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਸਰਹਿੰਦ ਦਾ ਯੁੱਧ ਹੋਇਆ ਸੀ ਅਫਗਾਨ ਸ਼ਾਸਕ ਸਿਕੰਦਰ ਸ਼ਾਹ ਦੇ ਨਾਲ, ਜਿਸ ਨੂੰ ਕਿ ਹਰਾ ਕੇ ਹੁਮਾਯੂੰ ਨੂੰ ਦਿੱਲੀ ਨੂੰ ਦੁਬਾਰਾ ਪ੍ਰਾਪਤ ਕੀਤਾ ਸੀ। Option number C is the right answer ਹੈ। ਨੈਕਸਟ ਹੈ, ਹੁਮਾਯੂੰ ਦਾ ਭਰਾ ਕੌਣ ਨਹੀਂ ਹੈ ਨਹੀਂ ਸੀ? ਦੇਖੋ, ਹੁਮਾਯੂੰ ਹੋਰੇ ਚਾਰ ਭਰਾ ਸੀ। ਕਿਹੜੇ ਕਿਹੜੇ? ਹੁਮਾਯੂੰ ਹੋ ਗਿਆ ਪਹਿਲਾਂ ਤੇ ਸਭ ਤੋਂ ਵੱਡਾ ਸੀ, ਕਾਮਰਾਨ, ਹਿੰਦਲ ਤੇ ਅਸਕਾਰੀ, ਜਾਂ ਅਸਕਰੀ ਵੀ ਲਿਖ ਦਿੰਦੇ ਕਦੇ ਕਦੇ। ਸ਼ੇਰ ਅਫਗਾਨ ਹੈ ਜੋ ਇਹ ਇਸ ਦਾ ਭਰਾ ਨਹੀਂ ਸੀ। Option number D is the right answer ਹੈ। ਨੈਕਸਟ ਹੈ, ਹੁਮਾਯੂੰ ਦਾ ਪੂਰਾ ਨਾਂ ਕੀ ਸੀ? ਹੁਮਾਯੂੰ ਦਾ ਪੂਰਾ ਨਾਂ ਸੀ ਨਸੀਰੂਦੀਨ ਹੁਮਾਯੂੰ। Option number B is the right answer ਹੈ। ਤੇ ਹੁਮਾਯੂੰ ਦਾ ਜਨਮ ਕਦੋਂ ਹੁੰਦਾ ਹੈ? ਸੋਲਾਂ ਮਾਰਚ ਪੰਦਰਾਂ ਸੌ ਅੱਠ ਈਸਵੀ ਦੇ ਵਿੱਚ। ਕਿਦੋਂ, ਕਿੱਥੇ ਹੁੰਦਾ ਹੈ? ਕਾਬੁਲ ਵਿਖੇ। ਕਾਬੁਲ ਦੇ ਵਿੱਚ ਪੰਦਰਾਂ ਮਾਰਚ ਪੰਦਰਾਂ ਸੌ ਅੱਠ ਈਸਵੀ ਨੂੰ ਹੁਮਾਯੂੰ ਦਾ ਜਨਮ ਹੋਇਆ ਸੀ। ਨੈਕਸਟ ਹੈ, ਹੁਮਾਯੂੰ ਦੁਆਰਾ ਲੜੇ ਗਏ ਯੁੱਧਾਂ ਦਾ ਸਹੀ ਕ੍ਰਮ ਕੀ ਹੈ? ਦੇਖੋ, ਸਭ ਤੋਂ ਪਹਿਲਾਂ ਹੋਇਆ ਸੀ ਦੇਵਰਾ ਦਾ ਯੁੱਧ, ਇਹ ਹੋਇਆ ਸੀ ਪੰਦਰਾਂ ਸੌ ਇਕੱਤੀ ਈਸਵੀ ਦੇ ਵਿੱਚ। ਫਿਰ ਹੋਇਆ ਸੀ ਚੌਸਾ ਦਾ ਯੁੱਧ, ਜੋ ਕਿ ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਕਨੌਜ ਦਾ ਯੁੱਧ ਹੋਇਆ ਸੀ ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ ਤੇ ਸਰਹੰਦ ਦਾ ਯੁੱਧ ਹੋਇਆ ਸੀ ਪੰਦਰਾਂ ਸੌ ਪਚਵੰਜਾ ਈਸਵੀ ਦੇ ਵਿੱਚ। ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ। ਪਹਿਲਾਂ ਦੇਵਰਾ ਦਾ ਯੁੱਧ ਹੋਇਆ ਸੀ ਪੰਦਰਾਂ ਸੌ ਇਕੱਤੀ ਈਸਵੀ ਦੇ ਵਿੱਚ, ਫਿਰ ਚੌਸਾ ਦਾ ਯੁੱਧ ਹੋਇਆ ਸੀ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ, ਕਨੌਜ ਦਾ ਯੁੱਧ ਹੋਇਆ ਸੀ ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ, ਕਨੌਜ ਜਾਂ ਬਿਲਗਰਾਮ ਵੀ ਲਿਖ ਸਕਦੇ ਨੇ, ਤੇ ਸਰਹੰਦ ਦਾ ਯੁੱਧ ਹੋਇਆ ਸੀ ਪੰਦਰਾਂ ਸੌ ਪਚਵੰਜਾ ਈਸਵੀ ਦੇ ਵਿੱਚ। ਤੇ ਇਸ ਤਰ੍ਹਾਂ ਜਿਹੜੇ ਮੇਨ, ਵੈਸੇ ਤਾਂ ਇਹਨੇ ਬਹੁਤ ਯੁੱਧ ਕੀਤੇ ਸੀ, ਪਰ ਜਿਹੜੇ ਜ਼ਿਆਦਾ ਮੇਨ ਯੁੱਧ ਨੇ ਉਹ ਇਹ ਚਾਰ ਯੁੱਧ ਸੀ। ਨੈਕਸਟ ਹੈ, ਦੇਵਰਾ ਦਾ ਯੁੱਧ ਕਦੋਂ ਹੋਇਆ ਸੀ? ਜਿਹੜਾ ਦੇਵਰਾ ਦਾ ਯੁੱਧ ਆ, ਇਹ ਕਦੋਂ ਹੋਇਆ ਸੀ? ਪੰਦਰਾਂ ਸੌ ਇਕੱਤੀ ਈਸਵੀ ਦੇ ਵਿੱਚ ਜਾਂ ਪੰਦਰਾਂ ਸੌ ਇਕੱਤੀ ਬੱਤੀ ਈਸਵੀ ਦੇ ਵਿੱਚ। Option number C is the right answer. ਦੇਖੋ, ਪੰਦਰਾਂ ਸੌ ਬੱਤੀ ਦੇ ਵਿੱਚ ਹੁਮਾਯੂੰ ਨੇ ਸ਼ੇਰ ਖਾਨ ਦੇ ਉੱਤੇ ਹਮਲਾ ਕਰਤਾ ਸੀ।
ਅਫਗਾਨਾਂ ਦੀ ਔਰ ਤੋਂ ਨੇਤਰਤਵ ਕਿਸ ਨੇ ਕੀਤਾ ਸੀ? ਮਹਿਮੂਦ ਲੋਧੀ ਨੇ ਕੀਤਾ ਸੀ ਤੇ ਮਹਿਮੂਦ ਲੋਧੀ ਹੈ ਜੋ ਉਹ ਹਾਰ ਗਿਆ ਸੀ ਇਸ ਯੁੱਧ ਦੇ ਵਿੱਚ ਤੇ ਹੁਮਾਯੂੰ ਦੀ ਜਿੱਤ ਹੋਈ ਸੀ ਦੇਵਰਾ ਦੇ ਯੁੱਧ ਵਿੱਚ। ਨੈਕਸਟ ਹੈ, ਚੌਸਾ ਦਾ ਯੁੱਧ ਕਦੋਂ ਹੋਇਆ ਸੀ? ਜੋ ਚੌਸਾ ਦਾ ਯੁੱਧ ਹੈ, ਇਹ ਕਦੋਂ ਹੋਇਆ ਸੀ? ਛੱਬੀ ਜੂਨ ਪੰਦਰਾਂ ਸੌ ਉਨਤਾਲੀ ਈਸਵੀ ਨੂੰ। Option number B is the right answer ਹੈ। ਚੌਸਾ ਦੇ ਯੁੱਧ ਹੋਇਆ ਸੀ, ਇਹ ਹੋਇਆ ਸੀ ਅਧੂ ਜਿਹੜਾ ਅੱਜ ਕੱਲ੍ਹ ਦਾ ਆਧੁਨਿਕ ਬਿਹਾਰ ਰਾਜ ਦੇ ਬਕਸਰ ਜ਼ਿਲ੍ਹੇ ਦੇ ਵਿੱਚ, ਬਕਸਰ ਜ਼ਿਲ੍ਹੇ ਦੇ ਵਿੱਚ ਸਥਿਤ ਚੌਸਾ ਇੱਕ ਕੋਲ, ਮਤਲਬ ਬਕਸਰ ਜ਼ਿਲ੍ਹੇ ਦੇ ਕੋਲ ਦੇ ਵਿੱਚ ਇੱਕ ਚੌਸਾ ਨਾਮ ਦਾ ਪਿੰਡ ਆ, ਉਸ ਦੇ ਕੋਲੇ ਲੜਿਆ ਗਿਆ ਸੀ ਇਹ ਯੁੱਧ, ਜਿਸ ਦੇ ਵਿੱਚ ਸ਼ੇਰ ਸ਼ਾਹ ਸੂਰੀ ਦੀ ਜਿੱਤ ਹੋਈ ਸੀ ਤੇ ਹੁਮਾਯੂੰ ਜਿਹੜੀ ਆਪਣੀ ਜਾਨ ਬਚਾਉਣ ਦੇ ਲਈ ਯੁੱਧ ਭੂਮੀ ਤੋਂ ਭੱਜ ਗਿਆ ਸੀ। ਨੈਕਸਟ ਹੈ, ਕਿਹੜੇ ਯੁੱਧ ਤੋਂ ਬਾਅਦ ਸ਼ੇਰ ਖਾਨ ਦਾ ਨਾਂ ਸ਼ੇਰ ਸ਼ਾਹ ਸੂਰੀ ਹੋ ਗਿਆ? ਸ਼ੇਰ ਸ਼ਾਹ ਸੂਰੀ ਦਾ ਪਹਿਲਾ ਨਾਮ ਕੀ ਸੀ? ਸ਼ੇਰ ਖਾਨ ਸੀ ਤੇ ਇਹ ਨਾਮ ਹੋਇਆ ਸੀ ਆਪਸ਼ਨ ਨੰਬਰ ਬੀ, ਚੌਸਾ ਦੇ ਯੁੱਧ ਤੋਂ ਬਾਅਦ। ਠੀਕ ਹੈ, ਚੌਸਾ ਦਾ ਯੁੱਧ ਹੁਣ ਮੈਂ ਤੁਹਾਨੂੰ ਉੱਪਰ ਦੱਸ ਹੀ ਦਿੱਤਾ ਵੀ ਚੌਸਾ ਦਾ ਯੁੱਧ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਹੋਇਆ ਸੀ। ਠੀਕ ਹੈ, ਛੱਬੀ ਜੂਨ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਹੋਇਆ ਸੀ ਚੌਸਾ ਨਾਮ ਦੇ ਪਿੰਡ ਦੇ ਕੋਲੇ, ਬਕਸਰ ਜ਼ਿਲ੍ਹੇ ਦੇ ਵਿੱਚ, ਜੋ ਕਿ ਬਿਹਾਰ ਦੇ ਵਿੱਚ ਆ। ਨੈਕਸਟ ਹੈ, ਬਿਲਗਰਾਮ ਦਾ ਯੁੱਧ ਕਦੋਂ ਲੜਿਆ ਗਿਆ? ਬਿਲਗਰਾਮ ਦਾ ਯੁੱਧ ਜਾਂ ਕਨੌਜ ਦਾ ਯੁੱਧ, ਇਹ ਲੜਿਆ ਗਿਆ ਲੜਿਆ ਗਿਆ ਸੀ ਸਤਾਰਾਂ ਮਈ ਪੰਦਰਾਂ ਸੌ ਚਾਲੀ ਈਸਵੀ ਨੂੰ। Option number A is the right answer ਹੈ। ਹੁਮਾਯੂੰ ਦੀ ਸੈਨਾ ਹੈ ਜੋ ਇਹ ਹਾਰ ਗਈ ਸੀ ਬਿਲਗਰਾਮ ਦੇ ਯੁੱਧ ਦੇ ਵਿੱਚ। ਕਨੌਜ ਦੇ ਯੁੱਧ ਤੋਂ ਬਾਅਦ, ਕਨੌਜ ਜਾਂ ਬਿਲਗਰਾਮ ਇੱਕੋ ਹੀ ਗੱਲ ਹੈ, ਮੈਂ ਤੁਹਾਨੂੰ ਵਾਰੀ ਵਾਰੀ ਕਹੀ ਨਹੀਂ, ਕਨਫਿਊਜ਼ ਨਾ ਹੋਈਓ। ਕਨੌਜ ਦੇ ਯੁੱਧ ਤੋਂ ਬਾਅਦ ਹੀ ਹੁਮਾਯੂੰ ਨੇ ਹੁਮਾਯੂੰ ਹੈ ਜੋ ਉਸਨੂੰ ਆਪਣੀ ਰਾਜਗੱਦੀ ਨੂੰ ਛੱਡ ਕੇ ਭੱਜਣਾ ਪਿਆ ਸੀ ਤੇ ਦਿੱਲੀ ਦਾ ਰਾਜ ਹੈ ਜੋ ਸ਼ੇਰ ਸ਼ਾਹ ਸੂਰੀ ਦੇ ਅਧਿਕਾਰ ਦੇ ਵਿੱਚ ਆ ਗਿਆ ਸੀ। ਦੇਖੋ, ਆਪਾਂ ਗੱਲ ਕੀਤੀ ਸੀ ਨਾ ਵੀ ਪੰਦਰਾਂ ਸੌ ਚਾਲੀ ਤੋਂ ਪੰਦਰਾਂ ਸੌ ਪਚਵੰਜਾ ਈਸਵੀ ਤੱਕ ਹੈ ਜਿਹੜਾ ਇਹ ਭਗੌੜਾ ਰਿਹਾ ਸੀ, ਮਤਲਬ ਨਿਰਵਾਸਿਤ ਜੀਵਨ ਇਹਨੇ ਬਤੀਤ ਕੀਤਾ ਸੀ। ਤਾਂ ਆਪਾਂ ਸਤਾਰਾਂ ਮਈ ਪੰਦਰਾਂ ਸੌ ਚਾਲੀ ਈਸਵੀ ਦੇ ਵੀ ਬਿਲਗਰਾਮ ਦੇ ਯੁੱਧ ਤੋਂ ਬਾਅਦ ਇਹ ਭਗੌੜਾ ਹੋ ਗਿਆ ਸੀ। ਨੈਕਸਟ ਹੈ, ਸਰਹਿੰਦ ਦਾ ਯੁੱਧ ਕਦੋਂ ਹੋਇਆ ਸੀ? ਜੋ ਸਰਹੰਦ ਦਾ ਯੁੱਧ ਹੋਇਆ ਸੀ, ਇਹ ਹੋਇਆ ਸੀ ਬਾਈ ਜੂਨ ਪੰਦਰਾਂ ਸੌ ਪਚਵੰਜਾ ਈਸਵੀ ਦੇ ਵਿੱਚ। Option number C is the right answer ਹੈ। ਫਰੈਂਡਸ, ਐਗਜ਼ੈਕਟ ਡੇਟ ਤੁਸੀਂ ਯਾਦ ਕਰ ਲਿਓ, ਕਿਉਂਕਿ ਕਈ ਵਾਰ ਆਈਂ ਕਨਫਿਊਜ਼ ਕਰ ਲੈਂਦੇ ਨੇ, ਪਿਛਲੇ ਸਨ ਸਹੀ ਦੱਸ, ਮਤਲਬ ਸਾਰਿਆਂ ਦੇ ਸੇਮ ਦੱਸ ਦਿੰਦੇ, ਸਹੀ ਦੱਸ ਦਿੰਦੇ, ਮੂਹਰਲੀਆਂ ਡੇਟਾਂ ਵਿੱਚ ਹੀ ਕਨਫਿਊਜ਼ ਕਰ ਦਿੰਦੇ ਨੇ। ਤਾਂ ਇਹ ਬਾਈ ਜੂਨ ਪੰਦਰਾਂ ਸੌ ਪਚਵੰਜਾ ਈਸਵੀ ਨੂੰ ਹੋਇਆ ਸੀ ਸਰਹੰਦ ਦਾ ਯੁੱਧ। ਇਸ ਯੁੱਧ ਦੇ ਵਿੱਚ ਮੁਗਲ ਸੈਨਾ ਦਾ ਨੇਤਰਤਵ ਬੈਰਮ ਖਾਨ ਨੇ ਕੀਤਾ ਸੀ, ਜਿਸ ਦੇ ਵਿੱਚ ਹੁਮਾਯੂੰ ਨੂੰ ਸਫਲਤਾ ਮਿਲੀ ਸੀ। ਤੇ ਇਸ ਯੁੱਧ ਤੋਂ ਬਾਅਦ ਹੁਮਾਯੂੰ ਹੈ ਜੋ ਫੇਰ ਤੋਂ ਦਿੱਲੀ ਦੀ ਗੱਦੀ ਦੇ ਉੱਤੇ ਬੈਠ ਗਿਆ ਸੀ ਤੇ ਫਿਰ ਇਹਨੇ ਪੰਦਰਾਂ ਸੌ ਪਚਵੰਜਾ ਛਪੰਜਾ ਈਸਵੀ ਦੇ ਵਿੱਚ ਸ਼ਾਸਨ ਕੀਤਾ ਸੀ। ਪੰਦਰਾਂ ਸੌ ਛਪੰਜਾ ਈਸਵੀ ਦੇ ਵਿੱਚ ਤਾਂ ਕਿਉਂਕਿ ਇਸ ਦੀ ਮੌਤ ਹੀ ਹੋ ਗਈ ਸੀ।
ਦੇਖੋ, ਕਿਉਂਕਿ ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ ਕਨੌਜ ਦੇ ਯੁੱਧ ਤੋਂ ਬਾਅਦ ਦਿੱਲੀ ਦੀ ਗੱਦੀ ਛੱਡਣੀ ਪਈ ਸੀ ਹੁਮਾਯੂੰ ਨੂੰ, ਤੇ ਪੰਦਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਸਰਹਿੰਦ ਦੇ ਯੁੱਧ ਦੇ ਵਿੱਚ ਹੁਮਾਯੂੰ ਦੀ ਜਿੱਤ ਹੋਈ ਸੀ ਤੇ ਉਹ ਦੁਬਾਰਾ ਦਿੱਲੀ ਦੀ ਗੱਦੀ ਦੇ ਉੱਤੇ ਬੈਠ ਗਿਆ ਸੀ। ਨੈਕਸਟ ਹੈ, ਹੁਮਾਯੂੰ ਦਾ ਮਕਬਰਾ ਕਿੱਥੇ ਸਥਿਤ ਹੈ? ਹੁਮਾਯੂੰ ਦਾ ਮਕਬਰਾ ਇਹ ਕਿੱਥੇ ਆ? ਦਿੱਲੀ ਵਿਖੇ। Option number B is the right answer ਹੈ। ਨੈਕਸਟ ਹੈ, ਹੁਮਾਯੂੰ ਦਾ ਮਕਬਰਾ ਕਿਸ ਨੇ ਬਣਵਾਇਆ ਸੀ? ਜੋ ਹੁਮਾਯੂੰ ਦਾ ਮਕਬਰਾ ਇਹ ਬਣਵਾਇਆ ਸੀ ਹਾਜੀ ਬੇਗਮ ਨੇ। Option number C is the right answer ਹੈ। ਹਾਜੀ ਬੇਗਮ ਕੌਣ ਸੀ? ਹੁਮਾਯੂੰ ਦੀ ਪਤਨੀ ਸੀ। ਹੁਮਾਯੂੰ ਦੀ ਪਤਨੀ ਹਾਜੀ ਬੇਗਮ ਨੇ ਦਿੱਲੀ ਦੇ ਵਿੱਚ ਹੁਮਾਯੂੰ ਦਾ ਮਕਬਰਾ ਜੋ ਬਣਵਾਇਆ ਸੀ ਤੇ ਇਸ ਦੇ ਮਕਬਰੇ ਨੂੰ ਇੱਕ ਵਫਾਦਾਰ ਪਤਨੀ ਦੀ ਮਹਿਬੂਬਾ ਨਾਮਮ ਮਹਿਬੂਬਾ ਨਾਮਾ ਪੇਸ਼ਕਸ਼ ਵੀ ਕਿਹਾ ਜਾਂਦਾ। ਇਹ ਯਾਦ ਰੱਖਿਓ, ਇੱਕ ਵਫਾਦਾਰ ਪਤਨੀ ਦੀ ਮਹਿਬੂਬ ਮਹਿਬੂਬਾਨਾ ਪੇਸ਼ਕਸ਼ ਕਿਹਾ ਜਾਂਦਾ ਹੈ। ਹਾਜੀ ਬੇਗਮ ਨੇ ਬਣਵਾਇਆ ਸੀ। ਮੈਂ ਹੁਮਾਯੂੰ ਦਾ ਮਕਬਰਾ ਕਿੱਥੇ ਬਣਵਾਇਆ ਸੀ? ਦਿੱਲੀ ਵਿਖੇ। ਨੈਕਸਟ ਹੈ, ਹੁਮਾਯੂੰ ਨਾਮਾ ਦੀ ਰਚਨਾ ਕਿਸ ਨੇ ਕੀਤੀ ਸੀ? ਹੁਮਾਯੂੰ ਨਾਮਾ ਦੀ ਰਚਨਾ ਕੀਤੀ ਸੀ ਗੁਲਬਦਨ ਬੇਗਮ ਨੇ। ਹੁਮਾਯੂੰ ਦੀ ਸੌਤੇਲੀ ਭੈਣ ਸੀ ਗੁਲਬਦਨ ਬੇਗਮ, ਜਿਸ ਨੇ ਕਿ ਹੁਮਾਯੂੰ ਨਾਮਾ ਲਿਖਿਆ ਸੀ। ਨੈਕਸਟ ਹੈ, ਦਿੱਲੀ ਦੇ ਨੇੜੇ ਹੁਮਾਯੂੰ ਨੇ ਕਿਹੜੇ ਨਗਰ ਦੀ ਸਥਾਪਨਾ ਕੀਤੀ ਸੀ? ਦਿੱਲੀ ਦੇ ਨੇੜੇ ਹੁਮਾਯੂੰ ਨੇ ਦੀਨ ਪਨਾਹ ਨਾਂ ਦੀ ਦੀਨ ਪਨਾਹ ਨਗਰ ਨਾਮ ਦੇ ਨਗਰ ਦੀ ਸਥਾਪਨਾ ਕੀਤੀ ਸੀ। Option number B is the right answer ਹੈ। ਤੇ ਦੀਨ ਪਨਾਹ ਨਗਰ ਦੇ ਵਿੱਚ ਹੀ ਜੋ ਸ਼ੇਰ ਮੰਡਲ ਨਾਂ ਦੀ ਲਾਇਬ੍ਰੇਰੀ ਸੀ, ਉੱਥੋਂ ਦੀਆਂ ਪੌੜੀਆਂ ਦੇ ਵਿੱਚੋਂ ਡਿੱਗ ਕੇ ਹੁਮਾਯੂੰ ਦੀ ਮੌਤ ਹੋ ਜਾਂਦੀ ਹੈ ਪੰਦਰਾਂ ਸੌ ਛਪੰਜਾ ਈਸਵੀ ਦੇ ਵਿੱਚ। ਨੈਕਸਟ ਹੈ, ਕਿਹੜੇ ਯੁੱਧ ਨੂੰ ਹਾਰਨ ਤੋਂ ਬਾਅਦ ਹੁਮਾਯੂੰ ਨੂੰ ਭਾਰਤ ਤੋਂ ਬਾਹਰ ਆਸਰਾ ਲੈਣਾ ਪਿਆ ਸੀ? ਇਹ ਆਸਰਾ ਲੈਣਾ ਪਿਆ ਸੀ ਕਨੌਜ ਦੇ ਯੁੱਧ ਤੋਂ ਬਾਅਦ। Option number B is the right answer ਹੈ, ਜੋ ਕਿ ਸਤਾਰਾਂ ਮਈ ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ ਹੋਇਆ ਸੀ। ਫਰੈਂਡਸ, ਮੈਂ ਰਿਪੀਟ ਤੁਹਾਨੂੰ ਤਾਂ ਵਾਰੀ ਵਾਰੀ ਕਰੀ ਜਾਂਦੀ ਹੁੰਦੀ ਤਾਂ ਕਿ ਤੁਹਾਡੇ ਚੰਗੀ ਤਰ੍ਹਾਂ ਯਾਦ ਹੋ ਜਾਏ। ਜਿੰਨੀ ਵੱਧ ਰਿਵੀਜ਼ਨ ਹੁੰਦੀ, ਉਨੇ ਵੱਧ ਆਪਣੇ ਕੁਐਸਚਨਾਂ ਦੇ ਆਨਸਰ ਹੈ ਜੋ ਪੱਕੇ ਹੋ ਜਾਂਦੇ ਨੇ। ਇਸ ਯੁੱਧ ਦੇ ਵਿੱਚ ਹੁਮਾਯੂੰ ਜੋ ਉਸਦੀ ਹਾਰ ਹੋ ਗਈ ਸੀ ਤੇ ਉਹ ਨਿਰਵਾਸਿਤ ਜੀਵਨ ਬਤੀਤ ਕੀਤਾ ਸੀ ਇਸਨੇ। ਸਤਾਰਾਂ ਮਈ ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ ਕਨੌਜ ਕਨੌਜ ਤੋਂ ਯੁੱਧ ਹਾਰਨ ਤੋਂ ਬਾਅਦ ਇਹ ਆਗਰਾ, ਦਿੱਲੀ ਤੇ ਸਿੰਧ ਦੇ ਵਿੱਚ ਥੋੜ੍ਹਾ ਇਹਨੇ ਸਮਾਂ ਬਤੀਤ ਕੀਤਾ ਤੇ ਉਦੋਂ ਬਾਅਦ 'ਚੋਂ ਬੈਰਮ ਖਾਨ ਦੀ ਸਲਾਹ ਦੇ ਉੱਤੇ ਈਰਾਨ ਦੇ ਸ਼ਾਹ ਤਹਿਮਾਸਬ ਦਰਬਾਰ ਦੇ ਦਰਬਾਰ ਦੇ ਵਿੱਚ ਪਹੁੰਚਿਆ ਸੀ, ਜਿਸ ਨੇ ਜਿੱਥੇ ਇਸਨੇ ਨੇ ਸ਼ੀਆ ਧਰਮ ਹੈ ਜੋ ਉਸਨੂੰ ਸਵੀਕਾਰ ਕੀਤਾ ਸੀ। ਈਰਾਨ ਦੇ ਸ਼ਾਹ ਤਹਿਸ ਤਹਿਮਾਸਪ ਤਹਿਮਾਸਪ ਦੇ ਦਰਬਾਰ ਦੇ ਵਿੱਚ ਪਹੁੰਚਿਆ, ਜਿੱਥੇ ਨੇ ਸ਼ੀਆ ਧਰਮ ਹੈ ਜੋ ਇਸ ਨੂੰ ਸਵੀਕਾਰ ਕੀਤਾ ਸੀ। ਕਈ ਵਾਰ ਇਹ ਵੀ ਪ੍ਰਸ਼ਨ ਆ ਜਾਂਦਾ ਵੀ ਸ਼ੀਆ ਧਰਮ ਕਦੋਂ ਸਵੀਕਾਰ ਕੀਤਾ ਸੀ ਜਾਂ ਕਿੱਥੇ ਸਵੀਕਾਰ ਕੀਤਾ ਸੀ। ਨੈਕਸਟ ਹੈ, ਕਿਸ ਦੀ ਸਹਾਇਤਾ ਨਾਲ ਹੁਮਾਯੂੰ ਨੇ ਦੁਬਾਰਾ ਸੱਤਾ ਹਾਸਲ ਕੀਤੀ? ਹੁਮਾਯੂੰ ਨੇ ਦੁਬਾਰਾ ਸੱਤਾ ਇਹ ਹਾਸਲ ਕੀਤੀ ਸੀ ਈਰਾਨ ਦੇ ਸ਼ਾਹ ਅਤੇ ਬੈਰਮ ਖਾਨ ਦੇ ਸਹਾਇਤਾ ਦੇ ਨਾਲ। Option number A is the right answer ਹੈ। ਦੇਖੋ, ਈਰਾ ਈਰਾਨ ਦੇ ਸ਼ਾਹ ਦੇ ਦਰਬਾਰ ਦੇ ਵਿੱਚ ਇਹ ਪਹੁੰਚਿਆ ਸੀ ਤੇ ਬੈਰਮ ਖਾਨ ਜੋ ਇਹ ਉਹ ਇਸਦਾ ਮਤਲਬ ਕਿ ਵੀ ਆਪਾਂ ਕਹਿੰਦੇ ਵੀ ਸੈਨਾਪਤੀ ਸੀ। ਨੈਕਸਟ ਹੈ, ਆਪਣੇ ਨਿਰਵਾਸਨ ਕਾਲ ਦੇ ਸ਼ੁਰੂ ਵਿੱਚ ਹੁਮਾਯੂੰ ਨੇ ਕਿਸ ਕੋਲ ਆਸਰਾ ਲਿਆ? ਜੋ ਜਿਹੜਾ ਦਾ ਨਿਰਵਾਸਨ ਕਾਲ ਹੈ, ਇਹ ਪੰਦਰਾਂ ਸੌ ਚਾਲੀ ਤੋਂ ਪੰਦਰਾਂ ਸੌ ਪਚਵੰਜਾ ਈਸਵੀ ਤੱਕ ਰਿਹਾ ਸੀ। ਇਸ ਦੀ ਸਟਾਰਟਿੰਗ ਦੇ ਵਿੱਚ ਹੁਮਾਯੂੰ ਨੇ ਆਸਰਾ ਲਿੱਤਾ ਸੀ ਰਾਜਾ ਰਾਣਾ ਬੀਰਸਾਲ ਦੇ ਕੋਲ। Option number A is the right answer ਹੈ। ਅਮਰਕੋਟ ਦਾ ਰਾਜਪੂਤ ਸ਼ਾਸਕ ਸੀ ਰਾਣਾ ਬੀਰਸਾਲ, ਜਿੱਥੇ ਹੁਮਾਯੂੰ ਨੇ ਸ਼ਰਨ ਲਿੱਤੀ ਸੀ ਤੇ ਰਾਣਾ ਬੀਰਸਾਲ ਦੇ ਮਹਿਲ ਦੇ ਵਿੱਚ ਹੀ ਪੰਦਰਾਂ ਅਕਤੂਬਰ ਪੰਦਰਾਂ ਸੌ ਬਿਆਲੀ ਈਸਵੀ ਨੂੰ ਪੰਦਰਾਂ ਅਕਤੂਬਰ ਪੰਦਰਾਂ ਸੌ ਬਿਆਲੀ ਈਸਵੀ ਨੂੰ ਅਕਬਰ ਦਾ ਜਨਮ ਹੋਇਆ ਸੀ। ਨੈਕਸਟ ਹੈ, ਦਿੱਲੀ ਦੀ ਗੱਦੀ ਤੇ ਬੈਠਣ ਤੋਂ ਪਹਿਲਾਂ ਹੁਮਾਯੂੰ ਕਿੱਥੋਂ ਦਾ ਸੂਬੇਦਾਰ ਸੀ? ਦਿੱਲੀ ਦੇ ਗੱਦੀ ਦੇ ਉੱਤੇ ਬੈਠਣ ਤੋਂ ਪਹਿਲਾਂ ਹੁਮਾਯੂੰ ਬਦਖਸ਼ਾਂ ਦਾ ਸੂਬੇਦਾਰ ਸੀ। Option number A is the right answer ਹੈ। ਹੁਮਾਯੂੰ ਨੂੰ ਬਾਰਾਂ ਸਾਲ ਦੀ ਉਮਰ ਦੇ ਵਿੱਚ ਬਦਖਸ਼ਾਂ ਦਾ ਸੂਬੇਦਾਰ ਬਣਾ ਕੇ ਇੱਕ ਮਹੱਤਵਪੂਰਨ ਜਿਹੜੀ ਮਤਲਬ ਕਿ ਪਦ ਦਿੱਤਾ ਗਿਆ ਸੀ। ਨੈਕਸਟ ਹੈ, ਕਿਹੜਾ ਮੁਗਲ ਸ਼ਾਸਕ ਹਫ਼ਤੇ ਦੇ ਸੱਤ ਦਿਨ ਅਲੱਗ-ਅਲੱਗ ਰੰਗ ਦੇ ਕੱਪੜੇ ਪਹਿਨਦਾ ਸੀ? ਜਿਹੜਾ ਹੁਮਾਯੂੰ ਆ, ਇਹ ਹਫ਼ਤੇ ਦੇ ਸੱਤ ਦਿਨ ਅਲੱਗ-ਅਲੱਗ ਤਰ੍ਹਾਂ ਦੇ ਕੱਪੜੇ, ਅਲੱਗ-ਅਲੱਗ ਰੰਗਾਂ ਦੇ ਕੱਪੜੇ ਪਹਿਨਦਾ ਸੀ। ਹੁਮਾਯੂੰ ਜੋਤਿਸ਼ ਦੇ ਵਿੱਚ ਵਿਸ਼ਵਾਸ ਰੱਖਦਾ ਸੀ ਤੇ ਸਪਤਾਹ ਦੇ ਸੱਤੇ ਦਿਨ ਇਸ ਕਰਕੇ ਅੱਡ ਅੱਡ ਰੰਗ ਦੇ ਕੱਪੜੇ ਪਾਉਂਦਾ ਸੀ। ਨੈਕਸਟ ਹੈ, ਹੁਮਾਯੂੰ, ਨਸੀਬ ਖਾਨ ਅਤੇ ਤਾਤਾਰ ਖਾਨ ਦੇ ਵਿਚਕਾਰ ਕਿਹੜਾ ਯੁੱਧ ਲੜਿਆ ਗਿਆ? ਹੁਮਾਯੂੰ, ਨਸੀਬ ਖਾਨ ਅਤੇ ਤਾਤਾਰ ਖਾਨ ਦੇ ਵਿਚਕਾਰ ਮਾਛੀਵਾੜਾ ਦਾ ਯੁੱਧ ਲੜਿਆ ਗਿਆ ਸੀ। Option number A is the right answer ਹੈ, ਜੋ ਕਿ ਪੰਦਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਲੜਿਆ ਗਿਆ ਸੀ। ਨੈਕਸਟ ਹੈ, ਚੌਸਾ ਸਰਹਿੰਦ, ਇਹ ਤਾਂ ਮੈਂ ਤੁਹਾਨੂੰ ਸਾਰੇ ਉੱਪਰ ਆਪਾਂ ਕਰ ਹੀ ਲਿਆ ਡਿਟੇਲ ਦੇ ਵਿੱਚ। ਨੈਕਸਟ ਹੈ, ਹੁਮਾਯੂੰ ਨੇ ਬੰਗਾਲ ਦੇ ਗੋਂਡ ਖੇਤਰ ਦਾ ਕੀ ਨਾਂ ਰੱਖਿਆ? ਬੰਗਾਲ ਦੇ ਵਿੱਚ ਦੇਖੋ, ਮਤਲਬ ਕਿ ਕਿਹਨੇ ਬੰਗਾਲ ਦੇ ਵਿੱਚ ਅਭਿਆਨ ਚਲਾਇਆ ਸੀ, ਯੁੱਧ ਅਭਿਆਨ? ਇਹ ਹੁਮਾਯੂੰ ਨੇ ਚਲਾਇਆ ਸੀ। ਤਾਂ ਇਹ ਰੱਖਿਆ ਸੀ ਜੰਨਤਾਬਾਦ। ਹੁਮਾਯੂੰ ਨੇ ਬੰਗਾਲ ਦੇ ਗੋਂਡ ਖੇਤਰ ਦਾ ਨਾਂ ਜੰਨਤਾਬਾਦ ਰੱਖਿਆ ਸੀ। Option number C is the right answer ਹੈ। ਨੈਕਸਟ ਹੈ, ਕਿਹੜਾ ਸਮਕਾਲੀ ਸਰੋਤ ਖਗੋਲ ਸ਼ਾਸਤਰ ਅਤੇ ਜੋਤਿਸ਼ ਸ਼ਾਸਤਰ ਦੇ ਪ੍ਰਤੀ ਹੁਮਾਯੂੰ ਦੇ ਅਨੁਰਾਗ ਦਾ ਚਿੱਤਰਨ ਕਰਦਾ ਹੈ? ਖਗੋਲ ਸ਼ਾਸਤਰ ਤੇ ਜੋਤਿਸ਼ ਸ਼ਾਸਤਰ ਦੇ ਪ੍ਰਤੀ ਹੁਮਾਯੂੰ ਦੇ ਅਨੁਰਾਗ ਦਾ ਚਿੱਤਰਨ ਕੌਣ ਕਰਦਾ ਹੈ? ਕਾਨੂੰਨ ਏ ਹੁਮਾਯੂਨੀ। Option number D is the right answer ਹੈ।
ਦੇਖੋ, ਹੁਮਾਯੂੰ ਨਾਮਾ ਕਿਸ ਨੇ ਲਿਖਿਆ ਸੀ? ਗੁਲਬਦਨ ਬੇਗਮ ਨੇ ਲਿਖਿਆ ਸੀ। ਤਾਰੀਖ ਰਸ਼ੀਦੀ ਇਹ ਕਿਸ ਦੀ ਰਚਨਾ ਹੈ? ਮਿਰਜ਼ਾ ਮੁਹੰਮਦ ਹੈਦਰ ਦੁਗਲਾਤ ਦੀ। ਮਿਰਜ਼ਾ ਮੁਹੰਮਦ ਹੈਦਰ ਦੁਗਲਾਤ ਦੀ ਰਚਨਾ ਹੈ ਤਾਰੀਖ ਰਸ਼ੀਦੀ। ਤੁਜ਼ਕੇ ਬਾਬਰੀ ਬਾਬਰ ਦੀ ਰਚਨਾ ਹੈ, ਜਾਂ ਇਸ ਨੂੰ ਬਾਬਰਨਾਮਾ ਵੀ ਕਿਹਾ ਜਾਂਦਾ ਹੈ। ਨੈਕਸਟ ਹੈ, ਦਿੱਲੀ ਦੀ ਕਿਹੜੀ ਇਤਿਹਾਸਕ ਇਮਾਰਤ ਭਾਰਤੀ ਅਤੇ ਫਾਰਸੀ ਵਾਸਤੂਕਲਾ ਸ਼ੈਲੀ ਦਾ ਉਦਾਹਰਣ ਹੈ? ਭਾਰਤੀ ਤੇ ਫਾਰਸੀ ਵਾਸਤੂਕਲਾ ਸ਼ੈਲੀ ਦਾ ਉਦਾਹਰਣ ਇਹ ਕਿਹੜੀ ਇਮਾਰਤ ਹੈ? ਹੁਮਾਯੂੰ ਦਾ ਮਕਬਰਾ। Option number A is the right answer ਹੈ, ਜਿਸ ਨੂੰ ਕਿ ਹਾਜੀ ਬੇਗਮ, ਜੋ ਕਿ ਹੁਮਾਯੂੰ ਦੀ ਪਤਨੀ ਸੀ, ਉਸਨੇ ਬਣਵਾਇਆ ਸੀ। ਨੈਕਸਟ ਹੈ, ਹੁਮਾਯੂੰ ਨੇ ਕਿਹੜੇ ਵਿਦਵਾਨ ਨੂੰ ਅਮੀਰ ਅਖਬਾਰ ਦੀ ਉਪਾਧੀ ਦਿੱਤੀ? ਅਮੀਰ ਅਖਬਾਰ ਅਖਬਾਰ ਹੈ ਜੋ ਅਖਬਾਰ ਸੌਰੀ ਇਸ ਦੀ ਉਪਾਧੀ ਦਿੱਤੀ ਸੀ ਖਵਾਦ ਮੀਰ ਜਾਂ ਖੋਂਡਾ ਮੀਰ ਵੀ ਲਿਖਿਆ ਹੋਇਆ ਕਿਤੇ ਕਿਤੇ, ਖੋਂਡਾ ਮੀਰ। ਇਸ ਨੂੰ ਹੁਮਾਯੂੰ ਨੇ ਅਮੀਰ ਅਖਬਾਰ ਦੀ ਉਪਾਧੀ ਦਿੱਤੀ ਸੀ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important thirty M C Qs. Please video useful ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.